ਸੋ ਹਰਿਆਣਾ ਦੇ ਰਾਜਪਾਲ ਨੂੰ ਦਖਲ ਦੇਣ ਦੇ ਲਈ ਕਿਹਾ ਹੈ, ਕਿਉਂਕਿ ਮਾਹੌਲ ਬੇਹੱਦ ਗੰਭੀਰ ਬਣਿਆ ਹੋਇਆ ਹੈ। ਹਰਿਆਣਾ ਦੇ Kurukshetra ਵਿੱਚ ਗੁਰਦੁਆਰਿਆਂ ਦਾ ਪ੍ਰਬੰਧ ਸੰਭਾਲਣ ਨੂੰ ਲੈ ਕੇ HSGMC ਤੇ SGPC ਆਮੋ ਸਾਹਮਣੇ ਨੇ। HSGMC ਸਮਰਥਕਾਂ ਨੇ Kurukshetra ਦੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਦੇ ਬਾਹਰ ਕੱਲ ਸ਼ਾਮ ਤੋਂ ਹੀ ਡੇਰੇ ਲਗਾਏ ਹੋਏ ਨੇ। ਵੱਡੀ ਤਾਦਾਦ ਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਹਮਾਇਤੀ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸੰਭਾਲਣ ਦੇ ਲਈ Kurukshetra ਦੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਦੇ ਬਾਹਰ ਡੇਰਾ ਲਗਾਈ ਬੈਠੇ ਨੇ। ਟਕਰਾਅ ਦੇ ਹਾਲਾਤ ਵੇਖਦਿਆਂ ਹੋਇਆਂ ਸੁਰੱਖਿਆ ਬਲ ਭਾਰੀ ਗਿਣਤੀ ਦੇ ਵਿੱਚ ਤੈਨਾਤ ਨੇ। ਤਿੰਨ ਤਸਵੀਰਾਂ ਤੁਸੀਂ ਦੇਖ ਰਹੇ ਹੋ। ਬੀਤੇ ਦਿਨ ਜੋ ਹੋਇਆ, ਹਲਕਾ ਲਾਠੀਚਾਰਜ ਵੀ ਪੁਲਿਸ ਨੂੰ ਕਰਨਾ ਪਿਆ। ਮਹਿਜ਼ ਪੰਜਾਹ ਮੀਟਰ ਦੀ ਦੂਰੀ ਤੇ ਹੀ ਝੀਂਡਾ ਗਰੁੱਪ ਦੇ ਸਮਰਥਕ ਜੋ ਕਿ ਗੁਰਦੁਆਰੇ ਦਾ ਪ੍ਰਬੰਧ ਲੈਣਾ ਚਾਹੁੰਦੇ ਸਨ ਅਤੇ ਡਟੇ ਰਹੇ। ਸ਼ਾਮ ਦੀਆਂ ਤਸਵੀਰਾਂ ਤੋਂ ਬਾਅਦ ਰਾਤ ਦੀਆਂ ਤਸਵੀਰਾਂ, ਕਿਉਂਕਿ ਉੱਥੇ ਹੀ ਡਟੇ ਰਹੇ। ਰਾਤ ਤੱਕ ਵੀ ਇਹਨਾਂ ਤਮਾਮ ਹਿਮਾਇਤੀਆਂ ਨੇ ਡੇਰੇ ਲਗਾਏ ਰੱਖੇ ਅਤੇ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਪ੍ਰਬੰਧ ਲਿਆ ਜਾ ਸਕੇ ਤੇ ਅੱਜ ਸਵੇਰੇ ਵੀ ਇਹ ਡਟੇ ਰਹੇ, ਬਾਜ਼ਿੱਦ ਨੇ ਕਿ ਗੁਰਦੁਆਰੇ ਦਾ ਪ੍ਰਬੰਧ ਲੈ ਕੇ ਹੀ ਹਟਣਗੇ।